ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ, ਤੁਸੀਂ ਤੰਦਰੁਸਤ ਰਹੋ ਜੀ। ਅਸੀਂ ਬੋਲ ਰਹੇ ਹਾਂ ਮੌੜ ਮੰਡੀ ਦਸ਼ਮੇਸ਼ ਨਗਰ ਗਲੀ ਨੰਬਰ 2 ਤੋਂ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪਿਓਰ ਕਾਟਨ ਦੇ ਸੂਟ, ਨਵੀਂ ਵੈਰਾਈਟੀ ਆਈ ਹੈ। ਸੂਟ ਦੀ ਕੀਮਤ ਰਹੂਗੀ ਜੀ 500 ਰੁਪਏ 5 ਮੀਟਰ। ਆਲ ਓਵਰ ਇਹ ਸੂਟ ਹੈ ਜੀ। ਇਹ ਆਪਣੇ ਕੋਲੇ ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਆ ਰਹੇ ਹੈ ਜੀ। ਆਪਣੇ ਕੋਲੇ ਦੋ ਡਿਜ਼ਾਈਨ ਆ ਜਿਹੜੇ ਆਪਾਂ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ। ਪਹਿਲਾ ਆ ਗਿਆ ਜੀ ਪਰਪਲ ਸ਼ੇਡ। ਇਹ ਸਾਰੇ ਜੈਪੁਰੀ ਡਿਜ਼ਾਈਨ ਰਹਿਣਗੇ ਜੀ। ਇਹ ਆ ਗਿਆ ਜੀ ਪਰਪਲ ਦਾ ਡਿਜ਼ਾਈਨ। ਇਹ ਸਾਰੇ ਜੈਪੁਰੀ ਡਿਜ਼ਾਈਨ ਰਹਿਣਗੇ ਜੀ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਇਆ, ਕਿਰਪਾ ਕਰਕੇ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਉਹ ਸੀਗਾ ਪਰਪਲ ਸ਼ੇਡ। ਇਹ VLM ਦੇ ਹੈ ਜੀ, ਪਿਓਰ ਕਾਟਨ ਦੇ, ਕੋਈ ਵੀ ਇਹਦੇ ਚ ਕੰਪਲੇਂਟ ਨਹੀਂ ਹੈਗੀ ਗੀ। ਆ ਗਿਆ ਜੀ ਗ੍ਰੇ ਕਲਰ ਇਹਦੇ ਵਿੱਚ। ਆ ਲਓ ਜੀ, ਗ੍ਰੇ ਕਲਰ ਚ ਆ ਗਿਆ ਜੀ ਜੈਪੁਰੀ ਡਿਜ਼ਾਈਨ। ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ ਇਹ। ਇਹ ਜੈਪੁਰ ਦੇ ਡਿਜ਼ਾਈਨ ਆਪਣੇ ਕੋਲੇ ਰੰਗ ਕਲਰ ਕਾਫੀ ਆਏ ਆ। ਪਹਿਲਾਂ ਵੀ ਦਿਖਾਇਆ ਤੁਹਾਨੂੰ, ਉਹ ਵੀ ਆਪਣੇ ਕੋਲੇ ਪਿਆ, ਕਿਉਂਕਿ ਉਹ ਸਟਾਕ ਆਪਾਂ ਕਾਫੀ ਲੈ ਕੇ ਆਏ ਸੀ। ਆ ਗਿਆ ਜੀ ਜੈਪੁਰੀ ਦੇ ਵਿੱਚ ਮਸਟਰਡ ਕਲਰ। ਆਹ ਦੇਖੋ ਜੀ, ਇਹ ਆ ਗਿਆ ਜੀ ਮਸਟਰਡ ਕਲਰ, ਜੈਪੁਰੀ ਡਿਜ਼ਾਈਨ ਹੈ ਜੀ। ਦੇਖੋ, ਬਹੁਤ ਪਿਆਰਾ ਜੈਪੁਰੀ ਡਿਜ਼ਾਈਨ ਆ। ਪਿਓਰ ਕਾਟਨ ਦਾ ਸੂਟ ਹੈ ਇਹ। ਕਾਟਨ ਨੂੰ ਕੁਛ ਨਹੀਂ ਹੁੰਦਾ, ਜਿੰਨੀ ਮਰਜ਼ੀ ਹੰਢਾਇਓ ਪਾਇਓ। ਆ ਲਓ ਜੀ, ਆ ਗਿਆ ਜੀ ਕਾਫੀ ਸ਼ੇਡ। ਕਾਫੀ ਸ਼ੇਡ ਦੇ ਵਿੱਚ VLM ਦਾ ਬਹੁਤ ਵਧੀਆ ਜੈਪੁਰੀ ਡਿਜ਼ਾਈਨ, ਸਿਰਫ ਤੇ ਸਿਰਫ 500 ਦਾ ਪਿਓਰ ਕਾਟਨ ਦਾ ਸੂਟ ਜੀ। ਜਿਹੜੇ ਕਹਿੰਦੇ ਨੇ ਵੀ ਸਾਥੋਂ ਲੜਦੀ ਚੁਭਦੀ ਕਾਟਨ ਨਹੀਂ ਪੈਂਦੀ, ਇਹ ਉਹਨਾਂ ਲਈ ਹੈ ਜੀ। ਸੌਫਟ ਇੱਕ ਨੰਬਰ ਕਾਟਨ। ਆ ਗਿਆ ਜੀ ਰੈੱਡ ਕਲਰ ਦੇ ਵਿੱਚ ਜੈਪੁਰੀ ਡਿਜ਼ਾਈਨ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਆ। ਕੀਮਤ ਵੀ ਸਿਰਫ 500 ਰੁਪਏ ਜੀ। ਪਿਓਰ ਕਾਟਨ, ਇੱਕ ਵੀ ਤੰਦ ਇਹਦੇ ਵਿੱਚ ਮਿਕਸ ਨਹੀਂ ਹੈਗਾ ਜੀ, ਇਹ ਪਿਓਰ ਕਾਟਨ ਹੈ। ਆ ਗਿਆ ਜੀ ਇਹਦੇ ਵਿੱਚ ਲਵੈਂਡਰ ਜਿਹਾ ਸ਼ੇਡ। ਆ ਦੇਖੋ ਜੀ, ਇਹ ਸਾਰੇ ਜੈਪੁਰੀ ਦਾ ਡਿਜ਼ਾਈਨ ਚੱਲ ਰਿਹਾ ਜੀ। ਸਿਰਫ 500 ਰੁਪਏ ਵਿੱਚ ਸੂਟ ਆ, 5 ਮੀਟਰ ਹੋਊਗਾ ਤੇ 50 ਰੁਪਏ ਦੀ ਡਿਲੀਵਰੀ ਲੱਗਦੀ ਹੈ ਜੀ ਇੱਕ ਸੂਟ ਦੀ। ਇਹ ਆਪਣੇ ਕੋਲੇ ਨਵਾਂ ਸਟਾਕ ਆਇਆ ਜੀ। ਇਹ ਆ ਗਿਆ ਜੀ ਬਲੂ ਜਿਹਾ ਟਾਈਪ ਤੇ ਕਲਰ ਹੈ ਜੀ। ਆਹ ਦੇਖੋ, ਬਲੂ ਵਾਈਨ ਜਿਹਾ। ਤੁਸੀਂ ਡਿਜ਼ਾਈਨ ਦੇਖੋ ਜੈਪੁਰੀ, ਕਿੱਡਾ ਸੋਹਣਾ ਸੂਟ ਹੈ ਇਹ ਬਣਿਆ, ਬਹੁਤ ਸੋਹਣਾ ਲੱਗੂਗਾ। ਤੁਸੀਂ ਇਹਦੇ ਸਾਈਡਾਂ ਤੇ ਚਾਕਾਂ ਤੇ ਲੈਸ ਜੀ ਕੱਢ ਕੇ ਬਣਾ ਸਕਦੇ ਹੋ। ਲਓ ਜੀ, ਕਾਲੇ ਸੂਟਾਂ ਵੱਲੋਂ ਜਿਹੜੇ ਰਹਿ ਗਏ ਜੀ ਉਹਨਾਂ ਵਾਸਤੇ ਦੁਬਾਰੇ ਆ ਗਏ ਇਹ।
ਕਈਆਂ ਭੈਣਾਂ ਨੇ ਕਲਰ ਮੰਗਿਆ ਸੀ ਪਰ ਇਹ ਖਤਮ ਹੋ ਗਿਆ ਸੀ। ਕਈ ਵਾਰੀ ਤਾਂ ਕਲਰ ਸੇਮ ਮਿਲ ਜਾਂਦੇ ਜੀ, ਕਈ ਵਾਰੀ ਮਿਲਦੇ ਵੀ ਨਹੀਂ। ਆ ਗਿਆ ਜੀ ਬਲੈਕ ਕਲਰ, ਬਰੀਕ ਡਿਜ਼ਾਈਨ 'ਚ। ਪਿਓਰ ਕਾਟਨ ਹੈ ਵੀਰੇ, ਬ੍ਰਾਂਡ ਦੀ ਕਾਟਨ ਹੈ। ਸੂਟ ਦੀ ਕੀਮਤ ਹੈ ਸਿਰਫ ਤੇ ਸਿਰਫ 500 ਰੁਪਈਆ, ਓਨਲੀ 500 ਰੁਪਏ ਦੇ ਵਿੱਚ। ਆ ਦੇਖੋ ਜੀ, ਇਹ ਆ ਗਿਆ ਕਰੀਮ ਕਲਰ ਜੀ। ਪਿਓਰ ਕਾਟਨ ਹੈ ਜੀ, ਪੂਰੀ ਸੌਫਟ ਕਾਟਨ ਹੈ, ਗਰਮੀ 'ਚ ਪਾਉਣ ਵਾਲੀ। ਤੁਸੀਂ ਬੇਫਿਕਰ ਹੋ ਕੇ ਇਹ ਕਾਟਨ ਪਾ ਸਕਦੇ ਹੋ, ਜਾਣੀ ਕਿ ਲੜਨ ਚੁਭਣ ਵਾਲੀ ਨਹੀਂ ਹੈਗੀ। ਆਪਾਂ ਕਹਿ ਨਹੀਂ ਦਿੰਦੇ ਵੀ ਲੜਦੀ ਚੁਭਦੀ ਹੈ, ਲੜਦੀ ਚੁਭਦੀ ਨਹੀਂ ਹੈਗੀ ਜੀ। ਆ ਗਿਆ ਜੀ ਇਹਦੇ 'ਚ ਮਹਿੰਦੀ ਕਲਰ। ਦੇਖੋ ਜੀ ਕਿੰਨਾ ਸੋਹਣਾ ਮਹਿੰਦੀ ਕਲਰ ਹੈ, ਸੌਫਟ ਕਾਟਨ। ਤੇ ਇਹ ਆ ਗਿਆ ਜੀ ਆਪਣਾ ਲਾਸਟ ਕਲਰ, ਲਵੈਂਡਰ ਜਿਹਾ ਸ਼ੇਡ। ਦੇਖੋ ਜੀ ਕਿੰਨਾ ਸੋਹਣਾ ਰੰਗ ਕਲਰ ਹੈ। ਸੂਟਾਂ ਦੀ ਕੀਮਤ ਹੈ ਜੀ 5-500 ਰੁਪਏ ਆ। 5 ਮੀਟਰ ਦੇ ਇਹ ਸੂਟ ਰਹਿਣਗੇ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹਨੇ ਵੀ ਸੂਟ ਲੈਣਾ ਹੋਵੇ ਪਲੀਜ਼ ਸਕਰੀਨਸ਼ਾਟ ਲੈਣੀ ਨਹੀਂ ਭੁੱਲਣੀ। ਆਪ ਸਭ ਨੂੰ ਵਾਹਿਗੁਰੂ ਜੀ ਤੰਦਰੁਸਤੀ ਤਰੱਕੀ ਦੇਣ।